ਸੀ ਆਏ ਸੀ ਕਿਉਂਕਿ ਪਤਾ ਲੱਗਿਆ ਕਿ ਮਗੌੜਾ ਪੱਤਨ ਤੇ ਜੋ ਹੈ ਕਾਫੀ ਪ੍ਰੋਬਲਮ ਆ ਗਈ ਹੈ ਬ੍ਰੀਚ ਹੋ ਗਿਆ ਹੈ ਬਟ ਸਮ ਹਾਉ ਜੋ ਹੈ ਜਿੰਨਾ ਕਿ ਕੈਪੈਸਿਟੀ ਇਹਦੀ ਸੀ ਉਹਦੇ ਕੈਪੈਸਿਟੀ ਤੋਂ ਜ਼ਿਆਦਾ ਬਾਰਿਸ਼ ਹੋਣ ਕਰ ਕਰਕੇ ਕਿਉਂਕਿ ਇੱਕ ਨੈਚੁਰਲ ਫਲੋ ਸੀ ਉਹਦੇ ਕਰਕੇ ਬ੍ਰੀਚ ਹੋਇਆ ਹੈ ਉਹ ਬ੍ਰੀਚ ਨੂੰ ਪਲੱਗ ਕੀਤਾ ਜਾ ਰਿਹਾ ਹੈ ਤੇ ਪਾਣੀ ਵੀ ਹੁਣ ਰਿਸਿਡ ਕਰ ਗਿਆ ਹੈ ਫਰਚੂਨੇਟਲੀ ਜੋ ਹੈ ਫਸਲ ਦਾ ਵੀ ਬਚਾਅ ਹੋ ਗਿਆ ਹੈ ਤੇ ਪਿੰਡਾਂ ਦੇ ਵਿੱਚ ਵੀ ਜੋ ਹੈ ਜੋ ਮੇਜਰ ਜੋ ਉਹਦਾ ਡਰ ਸੀ ਉਹ ਵੀ ਹੁਣ ਡਰ ਦੂਰ ਹੋ ਗਿਆ ਹੈ ਜੇਕਰ 2-3 ਦਿਨ ਜੋ ਹੈ بارش ਆ ਚੀਕ ਫਕ ਕੰਟਰੋਲ ਹੋ ਜਾਂਦੀ ਹੈ ਜੇ بارش ਜ ਹੈ ਨਹੀਂ ਹੁੰਦਾ ਅਦਰਵਾਈਜ਼ ਮੌਨਸੂਨ ਦਾ ਜੋ ਹੈ ਜੋ ਪ੍ਰੈਡਿਕਸ਼ਨ ਹੈ ਉਸ ਦੇ ਅਨੁਸਾਰ 2-3 ਦਿਨ بارش ਇੰਡੀਕੇਟ ਕੀਤਾ ਗਿਆ ਬਟ بارش ਜੇਕਰ ਠੀਕ ਠਾਕ ਰਹਿ ਜਾਂਦਾ ਹੈ ਤਾਂ ਉਸ ਪੂਰੀ ਸਾਨੂੰ ਉਮੀਦ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪਏਗਾ ਸੋ ਭੂਮ ਦਾ ਜੋ ਹੈ ਕਾਫੀ ਹਾਲਾਤ ਠੀਕ ਹੈ ਫਰਤ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ ਪਬਲਿਕ ਨੂੰ ਅਪੀਲ ਮੈਂ ਇਹੀ ਕਰਨਾ ਚਾਹਾਂਗਾ ਕਿ ਜੇ ਪੂਰੀ ਪ੍ਰਸ਼ਾਸਨ ਜੋ ਹੈ ਲੱਗੀ ہوئی ਹੈ ਉਹਨਾਂ ਦੇ ਹੈਲਪ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲੱਗੀ ہوئی ਹੈ ਸਟੇਟ ਐਡਮਿਨਿਸਟ੍ਰੇਸ਼ਨ ਲੱਗੀ ہوئی ਹੈ ਸਾਡੀ ਜੋ ਹੈ ਜਿੰਨਾ ਕੁ ਹੋ ਸਕਦਾ ਹੈ ਸਾਰਾ ਸਭ ਕੁਝ ਉਹਨਾਂ ਦੇ ਏਡ ਵਿੱਚ ਲੱਗਿਆ ਹੋਇਆ ਹੈ ਪਬਲਿਕ ਨੂੰ ਇਹੀ ਹੈ ਕਿ ਜੋ ਸਟੇਟ ਪ੍ਰਸ਼ਾਸਨ ਵੱਲੋਂ ਕੋਈ ਇਸ ਤਰ੍ਹਾਂ ਦੀ ਹਦਾਇਤ ਆਉਂਦੀ ਹੈ ਜਾਂ ਉਹਨਾਂ ਨੂੰ ਜੋ ਐਡਵਾਈਸ ਕੀਤਾ ਜਾਂਦਾ ਹੈ ਉਹ ਐਡਵਾਈਸ ਨੂੰ ਮੰਨ ਲੈਣ ਔਰ ਮੰਨ ਕਰ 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 ਕੇ ਸਾਡੀ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਕਿਸੇ ਤਰ੍ਹਾਂ ਦਾ ਕਿਸੇ ਨੂੰ ਜਾਨੀ ਮਾਲ ਦਾ ਕੋਈ ਨੁਕਸਾਨ ਨਾ ਹੋਵੇ ਔਰ ਬਾਕੀ ਤਾਂ ਜੋ ਹੈ ਇਹ ਬਾਰਿਸ਼ ਜਿਹੜੀ ਹੋ ਰਹੀ ਹੈ ਕੁਦਰਤ ਦਾ ਹੈ ਇਹਦੇ ਤੇ ਕਿਸੇ ਦਾ ਕੰਟਰੋਲ ਹੁੰਦਾ ਨਹੀਂ ਤੇ ਹੁਣ ਰਹਿ ਗਿਆ ਕਿ ਬਾਰਿਸ਼ ਹੋ ਰਹੀ ਹੈ ਪਾਣੀ ਆ ਰਿਹਾ ਹੈ ਉਹਨਾਂ ਨੂੰ ਉਸ ਤੋਂ ਜੋ ਹੈ ਜੋ ਵੀ ਪ੍ਰੋਟੈਕਸ਼ਨ ਮੈਕੈਨਿਜ਼ਮ ਸਰਕਾਰ ਵੱਲੋਂ ਜੋ ਹੈ ਇਨਸ਼ੋਰ ਕਰਨਾ ਹੈ ਉਹ ਸਾਰੇ ਅਸੀਂ ਇਨਸ਼ੋਰ ਕਰਾਂਗੇ ਥੈਂਕ ਯੂ